ਜਿੰਨੀ ਵੀ ਦੁਨੀਆ ਦੀ ਲੁੱਟੀ ਹੋਈ ਦੌਲਤ ਸੀ, ਮਰਨ ਤੋਂ ਪਹਿਲਾਂ ਮਹਿਮੂਦ ਗਜ਼ਨਬੀ ਨੇ ਸਾਰੀ ਆਪਣੇ ਮਹਿਲਾਂ 'ਚ ਰਖਾ ਲਈ। ਹੀਰੇ, ਜਵਾਹਰਾਤ, ਸੋਨਾ, ਚਾਂਦੀ, ਜੋ ਵੀ ਉਸ ਸਮੇਂ ਦੀ ਕਰੰਸੀ ਜਿੱਥੋਂ ਕਿਤੋਂ ਵੀ ਉਹਨੂੰ ਮਿਲੀ ਸੀਗੀ। ਉਹਨੇ ਭਾਰਤ ਤੇ ਸਤਾਰਾਂ ਹਮਲੇ ਕੀਤੇ ਸੀ ਤੇ ਸਤਾਰਾਂ ਹਮਲਿਆਂ ਦੇ ਵਿੱਚ ਉਹਨੇ, ਮੈਂ ਕਹਿੰਦਾ ਵੀ ਜਮਾ ਖਜ਼ਾਨਾ ਕੁਲਜ ਕੇ ਧਰਤ ਰੱਖਤਾ ਸੀਗਾ, ਕਹਿ ਸਕਦਾ ਕਿ ਖਜ਼ਾਨਾ ਖਾਲੀ ਕਰਤਾ ਸੀਗਾ। ਤਾਂ ਉਹ ਸਾਰਾ ਕਿੱਥੇ ਗਿਆ ਸੀ? Gazni ਦੇ ਵਿੱਚ। Gazni ਦਾ ਸੀਗਾ ਬਾਦਸ਼ਾਹ ਮਹਿਮੂਦ ਗਜ਼ਨਬੀ। ਤਾਂ ਉਹਨੇ ਸਤਾਰਾਂ ਹਮਲੇ ਕੀਤੇ, ਜਿਹ 'ਚ ਸੋਮਨਾਥ ਦਾ ਮੰਦਿਰ ਵੀ ਸੀ, ਉਹ ਵੀ ਸਾਰਾ ਕੁਝ ਲੁੱਟਿਆ। ਪਰ ਮਰਨ ਤੋਂ ਦੋ ਦਿਨ ਪਹਿਲਾਂ ਉਹਨੂੰ ਪਤਾ ਲੱਗ ਗਿਆ ਸੀਗਾ, ਕਿਉਂਕਿ ਉਹਦੀ ਬਿਮਾਰੀ ਸੀ ਜਿਹੜੀ ਉਹ ਮਲੇਰੀਏ ਦੀ ਸੀ, ਉਹ ਹੌਲੀ ਹੌਲੀ ਵਿਗੜਦੀ ਹੋਈ ਟੀਬੀ 'ਚ ਬਦਲ ਗਈ ਸੀ। ਉਹਨੂੰ ਦੱਸਤਾ ਵੀ ਹੁਣ ਥੋੜੇ ਦਿਨ ਹੀ ਆ ਤੂੰ। ਉਹਨੇ ਜਿੰਨੀ ਵੀ ਮਹਿਲਾਂ ਦੇ ਅੱਗੇ ਧਨ ਦੌਲਤ ਰੱਖੀ ਹੋਈ ਸੀ ਸਾਰੀ ਦੇਖ ਦੇਖ ਕੇ ਚੋਂ ਮੰਗਾਈ, ਤਾਂ ਬਾਹਰ ਦੇਖਣ ਗਿਆ ਤਾਂ ਉੱਥੇ ਬਹਿ ਗਿਆ ਤੇ ਬਹਿ ਕੇ ਉੱਚੀ ਉੱਚੀ ਰੋਣ ਲੱਗ ਪਿਆ। ਕਹਿੰਦਾ ਵੀ ਸਾਰੀ ਉਮਰ ਦੀ ਦੌਲਤ ਮੈਂ ਲੁੱਟੀ ਹੋਈ ਆ ਪਈ ਆ। ਕਹਿੰਦਾ ਸਾਰੀ ਉਮਰ ਜੰਗਾਂ ਲੜਦਾ ਰਿਹਾ ਤੇ ਖੱਟਿਆ ਕੁਛ ਵੀ ਨਹੀਂ, ਨਾਲ ਕੁਛ ਵੀ ਨਹੀਂ ਚੱਲੇ, ਬਿਮਾਰੀ ਵੀ ਨਹੀਂ ਠੀਕ ਹੋਈ। ਤੇ ਇਹ ਫਿਕਰ ਵੀ ਸੀ ਉਹਨੂੰ। ਤਾਂ ਉਦੋਂ ਬਾਅਦ ਚ ਰੋਇਆ, ਉੱਚੀ ਉੱਚੀ ਰੋਇਆ। ਫਿਰ ਕਹਿੰਦੇ ਦਰਬਾਰੀਆਂ ਨੇ ਫੜ ਕੇ ਉਹਨੂੰ ਮਹਿਲਾਂ 'ਚ ਲੈ ਕੇ ਗਏ। ਮਹਿਮੂਦ ਗਜ਼ਨਬੀ ਦੇ ਅੰਤ ਦੀ ਗੱਲਬਾਤ ਕਰਦੇ ਆਂ ਵੀ ਇਸ ਇਹਦਾ ਅੰਤ ਕਿਵੇਂ ਹੋਇਆ। ਉਸ ਤੋਂ ਅਗਲੇ ਦਿਨ ਫਿਰ ਦਿਨ ਚੜਿਆ, ਕਹਿੰਦਾ ਵੀ ਇਹਨੂੰ ਪਾਲਕੀ 'ਚ ਬਿਠਾਇਆ ਗਿਆ। ਪਾਲਕੀ 'ਚ ਬਿਠਾ ਕੇ ਉਹਨੂੰ ਜਿੱਥੇ ਬੇਸ਼ੁਮਾਰ ਸੋਹਣੇ ਸੁਨੱਖੇ ਘੋੜੇ ਖੜੇ ਸੀ ਉੱਥੇ ਲਿਜਾਇਆ ਗਿਆ, ਜਿੱਥੇ ਊਂਠ ਖੜੇ ਸੀ ਉੱਥੇ ਏਰੀਏ 'ਚ ਲੈ ਕੇ ਗਏ, ਤਬੇਲਿਆਂ 'ਚ ਲੈ ਕੇ ਗਏ, ਘੋੜਸ਼ਾਲਾ 'ਚ ਲੈ ਕੇ ਗਏ, ਜਿੱਥੇ ਵੀ ਮਤਲਬ ਉਹਦੇ ਜਾਨਵਰ ਸੀ, ਫੌਜ ਦੇ ਕੰਮ ਆਉਣ ਵਾਲੀਆਂ ਚੀਜ਼ਾਂ ਸੀ, ਉਹਨਾਂ ਸਾਰੀਆਂ ਨੂੰ ਦੇਖਿਆ ਤੇ ਪਾਲਕੀ 'ਚ ਬੈਠਾ ਦੇਖਦਾ ਰਿਹਾ, ਐਂ ਘੁੰਮਦਾ ਰਿਹਾ ਤੇ ਅੱਖਾਂ 'ਚੋਂ ਮੋਟੇ-ਮੋਟੇ ਹੰਝੂ ਸਿੱਟਦਾ ਰਿਹਾ। ਹੌਂਕੋ ਹੌਂਕੀ ਸੀਗਾ ਮਹਿਮੂਦ ਗਜ਼ਨਬੀ। ਤੇ ਆਖਰ ਨੂੰ ਮਹਿਲਾਂ ਦੇ ਵਿੱਚ ਉਹ ਵਾਪਸ ਆਇਆ ਤੇ ਅਗਲੇ ਦਿਨ ਤੀਹ ਅਪ੍ਰੈਲ ਦਸ ਸੌ ਤੀਹ ਈਸਵੀ ਨੂੰ ਮਹਿਮੂਦ ਗਜ਼ਨਬੀ ਇਸ ਸੰਸਾਰ ਨੂੰ ਅਲਵਿਦਾ ਆਖ ਗਿਆ ਸੀ, ਜਿਹਨੇ ਦੁਨੀਆ ਭਰ ਦੇ ਮੰਦਰਾਂ ਦੇ ਵਿੱਚੋਂ ਕੋਈ ਖਜ਼ਾਨਾ ਛੱਡਿਆ ਤੱਕ ਨਹੀਂ ਸੀ। ਆਪਾਂ ਸੋਮਨਾਥ ਮੰਦਿਰ ਦੀ ਵੀ ਵੀਡੀਓ ਪਾਈ ਸੀ ਵੀ ਕਿਸ ਤਰੀਕੇ ਨਾਲ ਉਹ ਮੰਦਿਰ ਨੂੰ ਲੁੱਟਿਆ ਗਿਆ। ਉਹਦੇ ਵਿੱਚ ਮੈਂ ਦੱਸਿਆ ਸੀ ਹਿਮਾਚਲ ਤੇ ਹਰਿਆਣੇ ਦੇ ਮੰਦਿਰ ਲੁੱਟੇ ਗਏ। ਲੋਕਾਂ ਦਾ ਸਵਾਲ ਸੀ ਹਰਿਆਣਾ ਤੇ ਹਿਮਾਚਲ ਬਣਿਆ ਨਹੀਂ। ਇਹ ਜਸਟ ਇੱਕ ਉੱਦਾਂ ਦੱਸਿਆ ਸੀ ਵੀ ਉਦੋਂ ਇਹ ਹੁਣ ਦੇ ਸੰਦਰਭ 'ਚ ਸਮਝਣਾ ਸੌਖਾ ਹੋ ਜਾਂਦਾ, ਕਿਉਂਕਿ ਹਿਮਾਚਲ 'ਚ ਜਿਵੇਂ ਅੱਜ ਦੇ ਕਾਂਗੜਾ, ਨਗਰਕੋਟ, ਇਹ ਉੱਥੇ ਸ਼ਹਿਰ ਸੀ, ਤਾਂ ਇਸੇ ਕਰਕੇ ਮੈਂ ਹਿਮਾਚਲ ਕਹਿਣਾ ਹੀ ਠੀਕ ਸਮਝਿਆ, ਤਾਂ ਕਿ ਕਿਉਂਕਿ ਜੋ ਨਵੇਂ ਨੇ ਹਨਾ ਤੇ ਉਹਨਾਂ ਨੂੰ ਪਤਾ ਲੱਗ ਸਕਦਾ। ਹਰਿਆਣਾ ਹਰਿਆਣਾ ਬਣਿਆ ਨਹੀਂ ਸੀ, ਪਰ ਹਰਿਆਣੇ ਦੇ ਵਿੱਚ ਵੀ ਇੱਕ ਥਾਨੇਸਰ ਕੋਲੇ ਮੰਦਿਰ ਸੀ, ਉਹਨੂੰ ਵੀ ਲੁੱਟਿਆ ਸੀ, ਮਥੁਰਾ ਨੂੰ ਵੀ ਲੁੱਟਿਆ ਸੀ। ਖੈਰ ਇਹ ਦੋ ਨਾਵਾਂ ਦੀ ਇੱਕ ਉਲਝਣ ਸੀਗੀ, ਕੁਝ ਕਮੈਂਟਾਂ 'ਚ ਆਈ। ਤੇ ਇਸ ਤਰੀਕੇ ਦੇ ਨਾਲ ਮਹਿਮੂਦ ਗਜ਼ਨਬੀ ਇਸ ਸੰਸਾਰ ਤੋਂ ਅਲਵਿਦਾ ਹੋ ਗਿਆ ਸੀ। ਜਦੋਂ ਮਹਿਮੂਦ ਗਜ਼ਨਬੀ ਨੂੰ ਮਲੇਰੀਆ ਹੋਇਆ, ਉਦੋਂ ਉਹ ਸਿੰਧ ਦੇ ਜਾਟਾਂ ਦੇ ਖਿਲਾਫ ਮੁਹਿੰਮ ਦੇ ਵਿੱਚ ਸੀ, ਕਿਉਂਕਿ ਜਾਟਾਂ ਦੇ ਨਾਲ ਦੁਸ਼ਮਣੀ ਇਸ ਤਰੀਕੇ ਨਾਲ ਸੀ ਕਿ ਜਦੋਂ ਸੋਮਨਾਥ ਮੰਦਿਰ ਲੁੱਟ ਕੇ ਸਿੰਧ ਦੇ ਸਮੁੰਦਰ ਦੇ ਰਾਹੀਂ ਸਿੰਧ ਪਹੁੰਚਿਆ ਸੀ ਮਹਿਮੂਦ ਗਜ਼ਨਬੀ, ਤਾਂ ਜਾਟਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮਹਿਮੂਦ ਗਜ਼ਨਬੀ ਨੇ ਸੋਚਿਆ ਵੀ ਹੁਣ ਮੇਰੇ ਕੋਲੇ ਖਜ਼ਾਨਾ ਵਾ, ਮੈਂ ਕਿਉਂ ਪੰਗਾ ਲਵਾਂ, ਵੀ ਖਜ਼ਾਨੇ ਨੂੰ ਕਿਹੜਾ ਮੈਂ Gazni 'ਚ ਰੱਖਿਆ ਵਾਂ, ਉਦੋਂ ਬਾਅਦ ਦੇ ਵਿੱਚ ਆ ਕੇ ਫਿਰ ਮੈਂ ਇਹਨਾਂ ਨਾਲ ਨਿਬੜਦਾ। ਤਾਂ ਫਿਰ ਲੜਾਈ ਇਸੇ ਸੰਘਰਸ਼ ਦੇ ਦਰਮਿਆਨ ਵੀ ਇਹਨੂੰ ਮਲੇਰੀਆ ਹੋ ਗਿਆ ਸੀਗਾ। ਇਸ ਤਰੀਕੇ ਨਾਲ ਮਹਿਮੂਦ ਗਜ਼ਨਬੀ ਦਾ ਅੰਤ ਹੋ ਗਿਆ ਸੀ। ਮਹਿਮੂਦ ਗਜ਼ਨਬੀ ਦੇ ਜਿਹੜੇ ਉਦੋਂ ਬਾਅਦ ਦੇ ਵਿੱਚ ਡੇਢ ਸੌ ਸਾਲ, ਤਕਰੀਬਨ ਇੱਕ ਸੌ ਸੱਠ ਡੇਢ ਸੌ ਸਾਲ ਉਹਨੇ ਰਾਜ ਕੀਤਾ, ਚੌਦਾਂ ਵੰਸ਼ਾਂ ਨੇ ਰਾਜ ਕੀਤਾ ਸੀਗਾ। ਤੇ ਉਸ ਤੋਂ ਬਾਅਦ ਫਿਰ ਮੁਹੰਮਦ ਗੌਰੀ ਨੇ ਕਬਜ਼ਾ ਕਰ ਲਿਆ ਸੀਗਾ ਉਹਦੀ ਰਾਜਗੱਦੀ ਦੇ ਉੱਤੇ। ਮਹਿਮੂਦ ਗਜ਼ਨਬੀ ਦਾ ਭਾਰਤ ਉੱਤੇ ਕਬਜ਼ਾ ਕਰਨ ਦਾ ਕੋਈ ਇਰਾਦਾ ਨਹੀਂ ਸੀ। ਉਹਨੇ ਸਿਰਫ ਔਰ ਸਿਰਫ ਪੰਜਾਬ ਨੂੰ ਹੀ Gazni ਦੇ ਨਾਲ ਮਿਲਾਇਆ। ਉਹਦਾ ਕੰਮ ਸੀਗਾ ਹਮਲਾ ਕਰੋ ਤੇ ਲੁੱਟੋ। ਉਹਨੇ ਮੰਦਰਾਂ ਨੂੰ ਟਾਰਗੇਟ ਇਸ ਲਈ ਹੀ ਕੀਤਾ ਕਿਉਂਕਿ ਮੰਦਰਾਂ ਦੇ ਵਿੱਚ ਚੜ੍ਹਾਵਾ ਬਹੁਤ ਚੜ੍ਹਦਾ ਸੀ। ਰਾਜੇ ਮਹਾਰਾਜੇ ਰਿਆਸਤਾਂ ਵੇਲੇ ਚੜ੍ਹਾਵਾ ਬਹੁਤ ਚੜ੍ਹਾਉਂਦੇ ਸੀ। ਇਸ ਕਰਕੇ ਉਹਨੇ ਪਰੇ ਉਰੇ ਜਾਣ ਦੇ ਨਾਲ ਸਿਰਫ ਮੰਦਰਾਂ ਨੂੰ ਹੀ ਟਾਰਗੇਟ ਕੀਤਾ ਸੀ। ਦੂਜਾ ਵੀ ਉਹ ਕਾਨੂੰਨੀ ਤੌਰ ਤੇ ਬਹੁਤ ਸਖਤ ਸੀ। ਸਜ਼ਾ ਦੇਣ ਲੱਗਾ ਉਹ ਕਿਸੇ ਨਾਲ ਵੀ ਲਿਹਾਜ਼ ਨਹੀਂ ਸੀ ਕਰਦਾ। ਇੱਕ ਵਾਰੀ ਦੱਸਿਆ ਜਾਂਦਾ ਵੀ ਉਹਦੀ ਉਹਨੇ ਆਪਦੇ ਭਾਣਜੇ ਨੂੰ ਵੀ ਮੌਤ ਤੱਕ ਦੀ ਸਜ਼ਾ ਦਿੱਤੀ ਸੀ ਕਿਉਂਕਿ ਉਹਨੇ ਕਾਨੂੰਨ ਦੀ ਕਿਸੇ ਦੀ ਉਲੰਘਣਾ ਕੀਤੀ ਸੀ। ਇੱਕ ਰੌਚਕ ਕਿੱਸਾ ਵੀ ਉਸ ਵੇਲੇ ਦਾ ਵੀ ਇੱਕ ਵਪਾਰੀਆਂ ਦਾ ਕਹਿ ਸਕਦੇ ਕਿ ਕਾਫਲਾ ਜਾ ਰਿਹਾ ਸੀ, ਵਿੱਚ ਇੱਕ ਬੁੱਢੀ ਔਰਤ ਵੀ ਸੀ, ਤਾਂ ਲੁਟੇਰਿਆਂ ਨੇ ਉਹ ਲੁੱਟ ਲਿਆ ਗਿਆ। ਹਜੇ ਉਦੋਂ ਮਹਿਮੂਦ ਗਜ਼ਨਬੀ ਨਵਾਂ ਨਵਾਂ ਹੀ Gazni ਦੇ ਤਖਤ ਉੱਤੇ ਬੈਠਿਆ ਸੀਗਾ। ਤਾਂ ਬੁੱਢੀ ਔਰਤ ਨੇ ਆਖਿਆ ਵੀ ਜੇ ਸੁਥੋਂ ਰਾਜ ਨਹੀਂ ਹੁੰਦਾ ਤਾਂ ਦੂਰ ਦੂਰ ਤੱਕ ਪੰਗੇ ਕਾਹਤੋਂ ਲੈਂਦੇ ਆ? ਉਹ ਦਲੇਰਾਨਾ ਗੱਲ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ। ਮਹਿਮੂਦ ਗਜ਼ਨਬੀ ਵੀ ਹੋਇਆ ਵੀ ਗੱਲ ਕੀ ਹੋਈ ਆ? ਕਹਿੰਦੀ ਸਾਨੂੰ ਤਾਂ ਲੁੱਟ ਲਿਆ। ਵੀ ਸੁੱਥੋਂ ਜੇ ਰਾਜ ਦਾ ਚੰਗੀ ਤਰ੍ਹਾਂ ਪ੍ਰਬੰਧ ਹੀ ਨਹੀਂ ਹੁੰਦਾ, ਸੁੱਥੋਂ ਫੌਜ ਤੇ ਚੌਂਕੀਆਂ ਨਹੀਂ ਤੈਨਾਤ ਹੁੰਦੀਆਂ, ਤਾਂ ਫਿਰ ਤੁਸੀਂ ਇੰਨਾ ਲੰਮਾ ਏਰੀਆ ਜਿੱਤਦੇ ਕਿਉਂ ਆ? ਕਿਸੇ ਹੋਰ ਨੂੰ ਦੇ ਦਿਓ ਵੀ ਉਹ ਉੱਥੇ ਏਰੀਏ ਤੇ ਕਬਜ਼ਾ ਕਰ ਲੇ ਤੇ ਉੱਥੇ ਉਹਦਾ ਰਾਜ ਪ੍ਰਬੰਧ ਕਰ ਲੇ ਜੇ ਸੁੱਥੋਂ ਨਹੀਂ ਹੁੰਦਾ। ਕਹਿੰਦੇ ਵੀ ਇਹ ਗੱਲ ਸੁਣ ਕੇ ਮਹਿਮੂਦ ਗਜ਼ਨਬੀ ਬਹੁਤ ਸ਼ਰਮਿੰਦਾ ਹੋਇਆ ਤੇ ਉਹਨੇ ਆਖਿਆ ਵੀ ਹੁਣ ਪ੍ਰਬੰਧ ਵਧੀਆ ਹੋਊਗਾ ਪੂਰਾ। ਫਿਰ ਦੱਸਿਆ ਜਾਂਦਾ ਉਸ ਤੋਂ ਬਾਅਦ ਉਹਨੇ ਬਹੁਤ ਸਾਰੀਆਂ ਚੌਂਕੀਆਂ ਵੀ ਬਣਾਈਆਂ। ਜਿਵੇਂ ਅੱਜ ਕੱਲ੍ਹ ਹੁੰਦਾ ਵੀ ਜੇ ਤੋਂ ਇੱਕ, ਜਿਵੇਂ ਅੱਜ ਕੱਲ੍ਹ ਦੇ ਆਪਣੇ ਲੀਡਰ ਕਹਿ ਸਕਦੇ ਆ ਵੀ ਜੇ ਤੋਂ ਆਪਦੇ ਮਹਿਕਮੇ 'ਚ ਕੰਮ ਵਧੀਆ ਨਹੀਂ ਹੁੰਦਾ ਤਾਂ ਤਿੰਨ ਤਿੰਨ ਚਾਰ ਚਾਰ ਮਹਿਕਮੇ ਹੱਥ 'ਚ ਰੱਖਦੇ ਕਿਉਂ ਆ, ਕਿਸੇ ਹੋਰ ਨੂੰ ਦੇ ਦਿਓ ਜੇ ਉੱਥੋਂ ਵਧੀਆ ਨਹੀਂ ਹੁੰਦਾ। ਜੇ ਗ੍ਰਹਿ ਵਿਭਾਗ ਆ ਜਾਂ ਫਾਈਨਾਂਸ ਵਿਭਾਗ ਆ ਵੀ ਤੋਂ ਨਹੀਂ ਕੰਮ ਚੱਲਦਾ ਕਿਸੇ ਹੋਰ ਨੂੰ ਦੇ ਦਿਓ। ਵੀ ਇਸ ਵੇਲੇ ਦੀਆਂ ਗੱਲਾਂ ਉਦੋਂ ਵੀ ਹੁੰਦੀਆਂ ਸੀਗੀਆਂ। ਦੂਜੀ ਤੀਜੀ ਗੱਲ ਇਹ ਵੀ ਦੱਸਦੇ ਹਾਂ ਵੀ ਦੂਜੀ ਗੱਲ ਸੀ, ਤੀਜੀ ਗੱਲ ਇਹ ਦੱਸਦੇ ਹਾਂ ਮਹਿਮੂਦ ਗਜ਼ਨਬੀ ਨੇ ਜਿੰਨੀ ਵੀ ਭਾਰਤ ਤੋਂ ਧਨ ਦੌਲਤ ਲੁੱਟੀ ਸੀ, ਦੱਸਿਆ ਜਾਂਦਾ ਵੀ Gazni ਦੇ ਵਿੱਚ ਉਹਦੀ ਇੱਕ ਯੂਨੀਵਰਸਿਟੀ ਵੀ ਬਣਾਈ ਸੀ ਤੇ ਬਹੁਤ ਸਾਰੀਆਂ ਇਮਾਰਤਾਂ ਦਾ ਨਿਰਮਾਣ ਵੀ ਕੀਤਾ ਸੀ। ਸ਼ਾਹੀ ਜੋ ਸਰਕਾਰੀ ਦਫ਼ਤਰ ਸੀ ਉਹਦੇ ਉੱਤੇ ਚੰਗਾ ਖਰਚ ਕੀਤਾ ਸੀ। ਕਹਿ ਸਕਦੇ ਕਿ Gazni ਨੂੰ ਬਹੁਤ ਸੋਹਣਾ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ ਸੀ। ਅੱਜ ਵੀ ਜਾਓ ਤਾਂ ਉੱਥੇ ਬਹੁਤ ਸਾਰੇ ਕਹਿੰਦੇ ਖੰਡਰਾਤ ਮਿਲ ਜਾਣਗੇ ਜੋ Gazni ਵੇਲੇ ਦੇ ਬਣੇ ਹੋਏ ਉੱਥੇ ਨਜ਼ਰ ਆਉਣਗੇ, ਕਿਉਂਕਿ Gazni ਨੂੰ ਬਹੁਤ ਸਾਰੀਆਂ ਤਬਾਹੀਆਂ ਦਾ ਸਾਹਮਣਾ ਕਰਨਾ ਪਿਆ ਪਿਆ ਭਾਵੇਂ ਉਹ ਉੱਥੋਂ ਦੀਆਂ ਪ੍ਰਸ਼ਾਸਨਿਕ, ਉਹ ਕਹਿ ਸਕਦੇ ਹਾਂ ਕਿ ਆਮ ਲੋਕਾਂ ਦੀਆਂ ਬਗਾਵਤਾਂ ਹੋਣ ਜਾਂ ਬਾਹਰੀ ਹਮਲੇ ਹੋਣ, ਇਸ ਤਰੀਕੇ ਦਾ ਉੱਥੇ ਮਾਹੌਲ, ਸ਼ਾਂਤੀ ਵਾਲਾ ਮਾਹੌਲ ਨਹੀਂ ਸੀ ਰਿਹਾ। ਇਸ ਕਰਕੇ ਉੱਥੇ ਭੰਨ ਤੋੜ ਹਮੇਸ਼ਾ ਬਣੀ ਰਹੀ। ਤਾਂ ਇਹ ਇਸ ਤਰ੍ਹਾਂ ਸੀ ਆਪਣੀ ਗੱਲਬਾਤ ਮਹਿਮੂਦ ਗਜ਼ਨਬੀ ਦੀ। ਇਹਦਾ ਪੂਰਾ ਫੁੱਲ ਐਪੀਸੋਡ ਵੀ ਆਪਾਂ Harbhej Sidhu ਚੈਨਲ ਤੇ ਪਾਇਆ ਹੋਇਆ, ਤੁਸੀਂ YouTube ਤੇ ਜਾਓ, ਸਬਸਕ੍ਰਾਈਬ ਵੀ ਕਰ ਦਿਓ, ਤਾਂ ਨਾਲੇ ਫਿਰ ਉੱਥੇ ਪਲੇਲਿਸਟ ਜਾਓਗੇ ਭਾਰਤ ਦੇ ਸੁਲਤਾਨ, ਤਾਂ ਉਸ ਲਿਸਟ ਦੇ ਵਿੱਚ ਤੁਸੀਂ ਸਾਰਿਆਂ ਸੁਲਤਾਨਾਂ ਦਾ ਇਤਿਹਾਸ ਸੁਣ ਸਕਦੇ ਹੋ। ਧੰਨਵਾਦ, ਮਿਹਰਬਾਨੀ।